ਲਓ ਜੀ, ਅੱਜ ਅਸੀਂ ਲੈ ਕੇ ਆਏ ਹਾਂ ਜੀ N R I ਭਰਾ ਦੀ ਕੋਠੀ, ਜੋ ਕਿ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਦੋ ਗਲੀਆਂ ਦੇ ਉੱਤੇ ਇਹ ਕੋਠੀ ਲੱਗਦੀ ਹੈ ਜੀ ਤੇ ਡਬਲ ਸਟੋਰੀ ਕੋਠੀ ਇਹ ਬਣੀ ਹੋਈ ਹੈ। ਜਦੋਂ ਆਪਾਂ ਘਰ ਦੇ ਵਿੱਚ ਐਂਟਰ ਕਰਦੇ ਹਾਂ ਤਾਂ ਨਾਲ ਹੀ ਤੁਹਾਨੂੰ ਦੇਖਣ ਨੂੰ ਮਿਲੂਗੀ ਜੀ, ਇਧਰਲੀ ਸਾਈਡ ਬੈਠਕ ਬਣੀ ਹੋਈ ਹੈ ਤੇ ਪੱਕਾ ਵਿਹੜਾ ਵਧੀਆ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀ ਤਿਆਰ ਕੀਤੀ ਹੋਈ ਹੈ। ਵੀਡੀਓ ਪੂਰੀ ਦੇਖ ਲਿਓ, ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੇਵਾਂਗੇ, ਮਾਲਕ ਦਾ ਨੰਬਰ ਦੇਵਾਂਗੇ ਜੀ, ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਦੇਵਾਂਗੇ। ਕੋਠੀ ਬਾਰੇ ਆਪਾਂ ਸਾਰੀ ਗੱਲ ਕਰਾਂਗੇ। ਤੇ ਜਦੋਂ ਤੁਸੀਂ ਗੇਟ ਤੋਂ ਅੰਦਰ ਐਂਟਰ ਹੁੰਦੇ ਹੋ, ਤੁਹਾਨੂੰ ਇਧਰਲੀ ਸਾਈਡ ਬੈਠਕ ਦੇਖਣ ਨੂੰ ਮਿਲੂਗੀ ਤੇ ਇਧਰਲੀ ਸਾਈਡ ਵਾਸ਼ਰੂਮ ਬਣਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ, ਬਾਹਰ-ਬਾਹਰ ਬਣਿਆ ਹੋਇਆ ਜੀ। ਤੇ ਕੁਝ ਜਗ੍ਹਾ ਵੀਰ ਨੇ ਇਧਰਲੀ ਸਾਈਡ ਖਾਲੀ ਵੀ ਰੱਖੀ ਹੋਈ ਹੈ। ਇਹਦੇ ਥੱਲੇ ਤੁਸੀਂ ਦੇਖ ਸਕਦੇ ਹੋ ਕੋਈ ਵੀ ਚੀਜ਼ ਰੱਖ ਸਕਦੇ ਹੋ, ਵਾਸ਼ਿੰਗ ਮਸ਼ੀਨ ਹੋ ਗਈ ਜਾਂ ਕੋਈ ਆਪਦਾ ਗੱਡੀ ਵਗੈਰਾ ਖੜਾ ਸਕਦੇ ਹੋਗੇ। ਤੇ ਇੱਧਰ ਅੱਗੇ ਜਾ ਕੇ ਤੁਹਾਨੂੰ ਦੇਖਣ ਨੂੰ ਮਿਲੂਗੀ ਜੀ ਸਾਰੀ ਕੋਠੀ ਦਾ ਵਿਊ। ਜਦੋਂ ਅੰਦਰ ਜਾ ਕੇ ਦੇਖੋਗੇ ਤੁਸੀਂ ਕਿੰਨੇ ਰੂਮ ਬਣੇ ਨੇ, ਇਹ ਵੀ ਤੁਹਾਨੂੰ ਦੱਸਾਂਗੇ। ਬਸ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਪੂਰਾ ਦੇਖ ਲਿਓ, ਵੀਡੀਓ ਨੂੰ ਸਕਿਪ ਨਾ ਕਰਿਓ। ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਹੀ ਤੁਹਾਨੂੰ ਦਿੱਤੀ ਜਾਊਗੀ ਜੀ। ਬਹੁਤ ਸੋਹਣੀ ਕੋਠੀ ਤਿਆਰ ਕੀਤੀ ਹੋਈ ਹੈ, ਪੂਰਾ ਵਰਕ ਕੀਤਾ ਹੋਇਆ, ਲੱਕੜ ਦਾ, ਜੋੜੀਆਂ ਦਾ, ਪੇਂਟ ਦਾ ਸਾਰਾ ਕੰਮ, ਪਤੇਲ ਪੱਥਰ ਦਾ, A to Z ਬਿਜਲੀ ਦਾ ਸਾਰਾ ਕੰਮ ਓਕੇ ਰਿਪੋਰਟ ਹੈ ਕੋਠੀ। ਬਸ ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਡੀਲ ਹੀ ਕਰਨੀ ਹੈ। N R I ਭਰਾ ਦੀ ਇਹ ਕੋਠੀ ਹੈ ਜੀ। ਇਹਦੇ ਵਿੱਚ ਤੁਹਾਨੂੰ ਤਿੰਨ bedroom, lobby, puja room, store, washroom ਤੇ ਕਿਚਨ। ਉੱਪਰਲੀ ਸਾਈਡ ਤੁਹਾਨੂੰ ਦੇਖਣ ਨੂੰ ਮਿਲਣਗੇ ਜੀ ਦੋ ਬੈੱਡਰੂਮ, ਅਟੈਚ ਵਾਸ਼ਰੂਮ। ਤੇ ਜਿਹੜੀ ਇਹ ਕੋਠੀ ਹੈ ਸੱਤ ਵਿਸਵੇ ਦੇ ਵਿੱਚ ਬਣੀ ਹੈ, ਡਬਲ ਸਟੋਰੀ ਕੋਠੀ ਹੈ। ਬਾਕੀ ਵੀਰ ਨੇ ਇਸ ਕੋਠੀ ਦਾ ਕੋਨਾ-ਕੋਨਾ ਦਿਖਾਇਆ ਹੋਇਆ ਵੀਡੀਓ 'ਚ, ਤੁਸੀਂ ਚੈੱਕ ਕਰ ਸਕਦੇ ਹੋ, ਤੁਹਾਨੂੰ ਜਾ ਕੇ ਵੀ ਵੇਖਣ ਦੀ ਲੋੜ ਨਹੀਂ। ਐਨੀ ਸੋਹਣੀ ਤੇ ਵਧੀਆ ਤਿਆਰ ਕੀਤੀ ਹੋਈ ਕੋਠੀ ਹੈ ਜੀ ਇਹ। ਤੇ ਚੰਡੀਗੜ੍ਹ ਤੋਂ ਚਾਲੀ ਕਿਲੋਮੀਟਰ ਇਹ ਕੋਠੀ ਹੈ ਜੀ। ਏਰੀਆ ਵੀਰ ਦਾ ਹੈਗਾ ਸ਼ਹਿਰ ਖਮਾਣੋ, ਸ਼ਹਿਰ ਖਮਾਣੋ ਦੀ ਕੋਠੀ ਹੈ, ਚੰਡੀਗੜ੍ਹ ਤੋਂ ਚਾਲੀ ਕਿਲੋਮੀਟਰ। ਰੇਟ ਦੀ ਗੱਲ ਕਰਾਂਗੇ ਆਪਾਂ, ਉਸ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਓ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ ਹੈ। ਇਸ ਨੰਬਰ ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣ ਦੇ ਲਈ ਸੰਪਰਕ ਕਰ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣੀ ਹੈ ਤਾਂ ਤੁਸੀਂ ਉਹਦੀ ਇੱਕ ਵਧੀਆ ਵੀਡੀਓ ਬਣਾ ਕੇ ਭੇਜੋ। ਕੋਠੀ ਮਕਾਨ ਹੈ ਤਾਂ ਤੁਸੀਂ ਇਸ ਵੀਰ ਵਾਂਗੂ ਇੱਕ ਵਧੀਆ ਵੀਡੀਓ ਬਣਾ ਕੇ ਭੇਜਣੀ ਹੈ ਫੁੱਲ ਸਕਰੀਨ ਦੀ, ਜਿਹਦੇ ਵਿੱਚ ਤੁਸੀਂ ਸਾਰਾ ਮਤਲਬ ਕੀ ਫੈਸਿਲਿਟੀਆਂ ਨੇ ਘਰ ਦੇ ਵਿੱਚ ਦਿਖਾ ਸਕੋ, ਕੀ ਰੋਡ ਤੇ ਲੱਗਦਾ ਜਾਂ ਕਿਸੇ ਗਲੀ ਦੇ ਉੱਤੇ ਲੱਗਦਾ। ਜਿਵੇਂ ਇਸ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾਈ ਹੈ ਜੀ, ਤੁਸੀਂ ਵੀ ਸਾਨੂੰ ਇਸ ਤਰ੍ਹਾਂ ਬਣਾ ਕੇ ਭੇਜ ਸਕਦੇ ਹੋ। ਨਾਲ ਦਿਓ ਸਾਰੀ ਜਾਣਕਾਰੀ ਤੇ ਕੀ ਰੇਟ ਮੰਗਦੇ ਹੋ, ਕਿਹੜੇ ਏਰੀਏ ਦੇ ਵਿੱਚ ਹੈ, ਕਿੰਨੀ ਜਗ੍ਹਾ ਗੀ। ਉਸ ਤੋਂ ਬਾਅਦ ਤੁਹਾਡੀ ਐਡ ਜਿਹੜੀ ਚੈਨਲ ਦੇ ਉੱਤੇ ਚਲਾ ਦਿੱਤੀ ਜਾਊਗੀ। ਤੇ ਜਿਹੜੇ ਭੈਣ ਭਰਾ ਚੈਨਲ ਨੂੰ ਸਪੋਰਟ ਕਰਦੇ ਆ ਰਹੇ ਨੇ, ਵੀਡੀਓ ਸ਼ੇਅਰ ਕਰਦੇ ਨੇ, ਉਹਨਾਂ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤਾਂ ਹੁਣ ਤੁਸੀਂ ਜਿਹੜਾ N R I person ਦੀ ਇਹ ਕੋਠੀ ਹੈ ਜੀ, ਇਹਦੇ ਵਿੱਚ ਤੁਸੀਂ ਦੇਖ ਹੀ ਲਿਆ। ਹੁਣ ਇਹ ਉੱਪਰਲਾ ਪੋਰਸ਼ਨ ਦਿਖਾ ਰਿਹਾ ਵੀਰ। ਸੱਤ ਵਿਸਵੇ ਦੇ ਵਿੱਚ ਡਬਲ ਸਟੋਰੀ ਬਣੀ ਹੋਈ ਹੈ। ਏਰੀਆ ਸ਼ਹਿਰ ਖਮਾਣੋ, ਚੰਡੀਗੜ੍ਹ ਤੋਂ ਚਾਲੀ ਕਿਲੋਮੀਟਰ ਤੇ ਲਿੰਕ ਰੋਡ ਤੇ।
ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈ ਬਿਆਲੀ ਲੱਖ ਰੁਪਏ ਡਿਮਾਂਡ, ਬਿਆਲੀ ਲੱਖ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਤੇ ਬਾਕੀ ਜੋ ਤੁਸੀਂ ਗੱਲ ਕਰੋਗੇ, ਜਾ ਕੇ ਮਾਲਕ ਵੀਰ ਦੇ ਨਾਲ ਬੈਠੋਗੇ, ਡੀਲ ਕਰੋਗੇ ਤੇ ਉਦੋਂ ਥੋੜਾ ਬਹੁਤਾ ਉੱਪਰ ਨੀਚੇ ਹੋ ਜਾਂਦਾ। ਬਾਕੀ ਤੁਸੀਂ ਇਹ ਨੰਬਰ ਤੇ ਕਾਲ ਕਰ ਲਿਓ, ਨੰਬਰ ਵੀ ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਤੁਸੀਂ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਨਾਲ ਨਾਲ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਚਾਹੀਦੀਆਂ ਨੇ। ਤਾਂ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਆ ਕਰੋ, ਅਸੀਂ ਤੁਹਾਡੇ ਕਮੈਂਟਾਂ ਦੇ ਹਿਸਾਬ ਦੇ ਨਾਲ ਵੀਡੀਓ ਲੈ ਕੇ ਆਉਂਦੇ ਹਾਂ ਜੀ। ਦੱਸਿਓ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਚਾਹੀਦੀ ਹੈ ਜੀ ਕੋਠੀ, ਕਿੰਨੇ ਕੁ ਜਗ੍ਹਾ ਦੇ ਵਿੱਚ ਹੋਵੇ ਤੇ ਕਿੰਨੇ ਕੁ ਰੇਟ ਹੋਵੇ, ਹਨਾ। ਤੁਸੀਂ ਇਹ ਸਾਰੀ ਜਾਣਕਾਰੀ ਸਾਨੂੰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਤੇ ਤੁਹਾਡੇ ਕਮੈਂਟ ਪੜ੍ਹ ਕੇ ਅਸੀਂ ਉਸ ਏਰੀਏ ਦੀ ਕੋਸ਼ਿਸ਼ ਕਰਾਂਗੇ ਕਿ ਅਸੀਂ ਐਡ ਲੈ ਕੇ ਆ ਸਕੀਏ। ਤਾਂ ਤੁਸੀਂ ਹੁਣ ਨੋਟ ਕਰ ਲਓ ਜੀ ਕੋਠੀ ਵਾਲੇ ਵੀਰ ਦਾ number, N R I person the number ਤੁਸੀਂ ਨੋਟ ਕਰ ਲਓ ਜੀ, ਇਕਾਨਵੇਂ ਛੇ ਸੌ ਛਿਆਸੀ ਜ਼ੀਰੋ ਪੰਜ ਹਜ਼ਾਰ, ਇਕਾਨਵੇਂ ਛੇ ਸੌ ਛਿਆਸੀ ਜ਼ੀਰੋ ਪੰਜ ਹਜ਼ਾਰ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੱਤ ਵਿਸਵੇ ਦੇ ਵਿੱਚ ਬਣੀ ਡਬਲ ਸਟੋਰੀ ਕੋਠੀ, ਬਿਆਲੀ ਲੱਖ ਰੁਪਏ ਡਿਮਾਂਡ ਰੱਖੀ ਗਈ ਹੈ, ਇਹ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਇਹ ਕੋਠੀ ਦੀ ਲੋਕੇਸ਼ਨ ਹੈ ਜੀ ਸ਼ਹਿਰ ਖਮਾਣੋ, ਚੰਡੀਗੜ੍ਹ ਤੋਂ ਚਾਲੀ ਕਿਲੋਮੀਟਰ। ਬਾਕੀ ਇੱਕ ਵਾਰੀ ਵੀਰ ਦਾ ਨੰਬਰ ਹੋਰ ਨੋਟ ਕਰ ਲਓ ਜੀ, ਇਕਾਨਵੇਂ ਛੇ ਸੌ ਛਿਆਸੀ ਜ਼ੀਰੋ ਪੰਜ ਹਜ਼ਾਰ। ਇਹ ਨੰਬਰ ਤੇ ਤੁਸੀਂ ਫੋਨ ਕਰਨਾ ਹੈ ਕੋਠੀ ਵਾਸਤੇ। ਤਾਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਤੁਹਾਡਾ ਆਪਣਾ ਚੈਨਲ ਟਰੈਕਟਰ ਮੇਲਾ ਤੁਸੀਂ ਦੇਖ ਰਹੇ ਹੋ, ਤੁਸੀਂ ਇਹਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਕਮੈਂਟਾਂ ਦੇ ਵਿੱਚ ਦੱਸਿਆ ਕਰੋ ਕਿਹੜੇ ਭੈਣ ਭਰਾ ਕਿੱਥੋਂ ਕਿੱਥੋਂ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ। ਤਾਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਇਸੇ ਤਰ੍ਹਾਂ। ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਕਿਸੇ ਹੋਰ ਕੋਠੀ ਜ਼ਮੀਨ ਦੀ ਵੀਡੀਓ। ਧੰਨਵਾਦ।